ਓ ਛੱਡ ਦੋ, ਛੱਡ ਦੋ ਕੰਜਰ ਦਿਓ, ਓ ਕੰਜਰ ਦਿਓ, ਛੱਡ ਦੋ ਇਹਨੂੰ ਪਿਓ ਨੂੰ।
ਓ ਕਿੰਨੂੰ ਫੜ ਲਿਆ ਭਰਾਵਾ, ਜਿਹੜਾ ਛਡਾਈ ਜਾਨਾ ਵਾ?
ਓ ਯਾਰ, ਛੱਡਣਾ ਕੀ ਆ?
ਹਾਂ।
ਮੇਰੀ ਸਵੇਰੇ ਪਾਣੀ ਦੀ ਵਾਰੀ ਸੀ।
ਅੱਛਾ।
ਆਹ ਕੰਜਰ ਦਿਆਂ ਨੇ ਸੂਆ ਬੰਦ ਕਰਤਾ ਵਾ।
ਸੂਆ ਬੰਦ ਕਰ ਲੈ, ਇੰਨਾ ਕੁ ਕੰਮ ਆ ਯਾਰ।
ਓ ਯਾਰ, ਕੰਮ ਕਾਹਦਾ, ਮੇਰੇ ਝੋਨੇ ਸੁੱਕਣ ਡਏ ਆ।
ਲੈ, ਹੁਣੇ ਈ ਭੈਣ ਪਾਣੀ ਰਾਤੋਂ ਰਾਤ ਛਡਾ ਦਿੰਦੇ ਆ।
ਲੈ।
ਬਾਬਾ ਵਾ ਇੱਕ।
ਹਾਂ।
ਤੇ ਸੁੱਖਣਾ 5 ਰੁਪਈਏ ਦੀ ਕਰਨੀ ਉਹਦੀ।
ਓ ਤੂੰ ਪੰਜ ਛੱਡ ਯਾਰ, ਮੇਰੇ ਕੋਲ 100 ਲੈ ਲਈਂ।
ਤੇ ਸੁੱਖਣਾ 5 ਰੁਪਈਏ ਦੀ ਕਰਕੇ ਤੇ ਪਾਣੀ ਰਾਤੋਂ ਰਾਤ ਵੀਰ।
ਤੂੰ ਅਰਦਾਸ ਕਰ।
ਝੋਨੇ ਲੱਦ ਦੂ।
ਹੁਣੇ ਕਰ।
ਅਰਦਾਸ ਕਰਦੇ ਆਂ ਆਪਾਂ।
ਚੱਲ ਕਰ।
ਲਾਹ ਫਿਰ ਚੱਪਲ ਤੇ ਕਰੀਏ ਸੁੱਖ ਤੇਰੀ।
ਲੈ ਯਾਰ, ਇੰਨਾ ਕੰਮ ਕਰ ਦਿੰਦੇ, ਮਜ਼ਾ ਨਾ ਆ ਜੇ।
ਹੇ ਬਾਬਾ ਚਾਰ ਚੱਕਰੁੰਡੀ, ਸੋਨੂੰ ਤੇਰੇ 5 ਰੁਪਏ ਦੀ ਸੁੱਖਣਾ ਲੈ ਕੇ ਸ੍ਰੀਨਗਰ ਨੰਗੇ ਪੈਰੀਂ ਆਊਗਾ।
ਓ ਤੇਰੇ ਬਾਬੇ ਦਾ ਬਹਿ ਜੇ ਬੇੜਾ ਇਹੋ ਜਿਹੇ ਦਾ।
ਕਿਉਂ, ਕੀ ਗੱਲ ਆ?
ਓ ਜਾ, ਜਾ ਕੇ ਸ੍ਰੀਨਗਰ ਜਾ ਕੇ ਮੈਂ ਵੱਖੀਆਂ ਭਨਾਉਣੀਆਂ ਆਪਣੀਆਂ।
ਬਾਬਾ ਬੜਾ ਕਰਨੀ ਵਾਲਾ ਈ ਓ।
ਕਰਨੀ ਵਾਲਾ ਹੋਊ ਤੇਰੇ ਲਈ।
ਹਾਂ।
ਜਾ ਕੇ ਤੇ ਕੰਮ ਕਰ ਜਾ ਕੇ।
ਓ ਨਹੀਂ, ਗੱਲ ਤੇ ਸੁਣ ਮੇਰਾ ਵੀਰ।
ਮੈਂ ਨਹੀਂ ਲਾਉਂਦਾ ਪਾਣੀ, ਮੇਰਾ ਝੋਨਾ ਸੜ ਜੇ, ਮੈਂ ਮੌਤ ਨਹੀਂ ਖਰੀਦਣੀ।
ਓ ਨਹੀਂ, ਮੈਂ ਹੁਣ ਮਤਲਬ ਸੁੱਖ ਕਰਤੀ ਤੇਰੀ।
ਜਾ ਭਰਾ ਜਾ, ਵੱਡਾ ਚਕਰਾਰ ਚਕੁੰਡੀਆਂ ਵਾਲਾ ਬਾਬਾ ਲਈ ਫਿਰਦਾ।
ਬਾਬਾ ਬੜਾ ਕਰਨੀ ਵਾਲਾ ਈ ਓ।
ਓ ਕਰਨੀ ਵਾਲਾ ਹੋਊਗਾ ਤੇਰੇ ਲਈ।
ਤੂਫਾਨ ਲਿਆ ਦੂ ਰਾਤੋਂ ਰਾਤ ਮੀਂਹ।
ਆਹੋ, ਐਡਾ ਵੱਡਾ ਹੜ੍ਹ ਲਿਆ ਦੇਣ ਲੱਗਾ ਤੇਰਾ ਬਾਬਾ ਜਿਹੜਾ।
ਓਏ ਆ ਜਾ, ਮੈਂ ਕਹਿਨਾ ਆ ਜਾ।
ਓ ਜਾ, ਜਾ।
ਸੁੱਕੀ ਗਈ।
ਦਫਾ ਹੋ ਜਾ ਮੇਰੇ ਲਾਗੋਂ, ਕਿੱਡਾ ਮੈਨੂੰ ਮੌਤ ਦੇ ਘਾਟ ਪਤਾਉਣ ਲੱਗਾ। ਚੱਲ ਜਾ, ਚੱਲ ਜਾ ਬੰਦੇ ਦਾ ਬਣ ਕੇ।
ਮਰਜ਼ੀ ਤੇਰੀ ਫਿਰ।